ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਵਿਖੇ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਮੌਕੇ ਤੇ ਘਰ ਦੇ ਵਿੱਚੋਂ ਸਾਢੇ ਪੰਜ ਤੋਲੇ ਸੋਨਾ, ਇੱਕ ਲੱਖ ਸੱਠ ਹਜ਼ਾਰ ਰੁਪਈਆ ਨਗਦੀ ਲੈ ਕੇ ਚੋਰ ਫਰਾਰ ਹੋਏ। ਘਰਦਿਆਂ ਨੇ ਜਦੋਂ ਸੁਬਾਹ ਉੱਠ ਕੇ ਦੇਖਿਆ ਤਾਂ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਟੀਮ ਮੌਕੇ ਤੇ ਪਹੁੰਚ ਕੇ ਇਸ ਮਾਮਲੇ ਸੰਬੰਧੀ ਜਾਂਚ ਕਰ ਰਹੀ ਹੈ। ਇਸ ਮੌਕੇ ਤੇ ਪਿੰਡ ਸੁੱਖਣਵਾਲਾ ਦੇ ਪੰਚਾਇਤ ਮੈਂਬਰ ਜਗਦੀਪ ਸਿੰਘ ਅਤੇ ਘਰ ਦੇ ਮਾਲਕ ਗੁਰਪਿੰਦਰ ਸਿੰਘ ਅਤੇ ਏਐਸਆਈ ਰਾਜ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਇਹ ਵਿਸ਼ੇਸ਼ ਰਿਪੋਰਟ।
ਕੀ ਘਟਨਾ ਵਾਪਰੀ ਹੈ?
ਤੇ ਰਾਤ ਕੋਈ ਸੱਤ ਚਾਰ ਕੁ ਵਜੇ ਹੀ ਸਾਨੂੰ ਪਤਾ ਲੱਗਿਆ ਜਦੋਂ ਰਾਤ ਨੂੰ ਚੋਰੀ ਹੋਈ ਹੈ ਜੀ। ਜਦੋਂ ਮੈਂ ਹੀ ਉੱਠਿਆ ਸਭ ਤੋਂ ਪਹਿਲਾਂ ਹੀ, ਉਹ ਬਾਹਰ ਵੀ ਖੁੱਲ੍ਹਾ ਸੀਗਾ ਜੀ ਤੇ ਸਾਰਾ ਸਮਾਨ ਯਾਨੀ ਕਿ ਖਿਲਰਿਆ ਪਿਆ ਸੀਗਾ।
ਓਕੇ।
ਪੰਜ ਛੇ ਤੋਲੇ ਸੋਨਾ ਸੀਗਾ ਤੇ ਡੇਢ ਕੁ ਲੱਖ ਰੁਪਈਆ ਸੀਗਾ ਜੀ।
ਠੀਕ। ਕੌਣ ਕੌਣ ਘਰ ਦੇ ਵਿੱਚ ਸੁੱਤੇ ਪਏ ਸੀ ਰਾਤ ਨੂੰ?
ਮੈਂ ਸੀ, ਮੇਰਾ ਡੈਡੀ ਸੀ ਤੇ ਮੰਮੀ ਸੀ, ਦਾਦਾ ਦਾਦੀ ਉੱਪਰ ਕੋਠੇ ਤੇ ਸੀਗੇ ਤੇ ਇੱਧਰ ਚਾਚੇ ਕੇ ਸਾਈਡ ਤੇ ਪਏ ਸੀਗੇ, ਇਹ ਬਾਹਰ ਸੀਗੇ।
ਠੀਕ ਹੈ। ਉਹ ਸੱਤ ਅੱਠ ਜੀ ਪਰਿਵਾਰ ਦੇ ਪੂਰੇ ਸਾਂਝੀ ਫੈਮਿਲੀ ਦੇ ਸੱਤ ਅੱਠ ਜੀ ਘਰੇ ਸੀਗੇ।
ਹਾਂਜੀ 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 ਹਾਂਜੀ।
ਕਿੰਨਾ ਕੁ ਨੁਕਸਾਨ?
ਸੱਤ ਅੱਠ ਲੱਖ ਦਾ ਹੋ ਗਿਆ ਕਰੀਬ।
ਲਗਭਗ ਸਰ। ਸੋਨਾ ਕਿੰਨਾ ਕੁ?
ਪੰਜ ਛੇ ਤੋਲੇ ਸੋਨਾ ਸੀਗਾ ਜੀ।
ਤੇ ਕੈਸ਼ ਵੀ ਸੀ ਕੁਛ?
ਹਾਂਜੀ, ਡੇਢ ਕੁ ਲੱਖ ਰੁਪਇਆ ਕੈਸ਼ ਸੀ।
ਪੁਲਿਸ ਪ੍ਰਸ਼ਾਸਨ ਆਇਆ ਹੋਇਆ?
ਹਾਂਜੀ, ਆਏ।
ਦਸਤਾ ਹੀ ਸਵੇਰੇ ਇਤਲਾਹ ਦੇ ਦਿੱਤੀ।
ਹਾਂਜੀ ਹਾਂਜੀ, ਠੀਕ ਸਾਢੇ ਕੁ ਛੇ ਵਜੇ ਦੇ ਕਰੀਬ ਆ ਗਏ, ਸੱਤ ਵਜੇ ਦੇ।
ਕਾਰਵਾਈ ਹੋ ਰਹੀ ਪੁਲਿਸ ਵੱਲੋਂ?
ਹਾਂਜੀ ਹਾਂਜੀ, ਹੋ ਰਹੀ ਹੈ।
ਠੀਕ ਹੈ। ਕੀ ਮੰਗ ਕੀ ਕਰਦੇ ਹੋ?
ਬਸ ਇਹੀ ਹੈ ਜੀ, ਉਹਨਾਂ ਨੂੰ ਫੜਿਆ ਜਾਵੇ ਚੋਰਾਂ ਨੂੰ, ਇਹੀ ਹੈ ਸਾਡਾ।
ਜੀ। ਹਾਂਜੀ ਮੈਡਮ ਸਾਹਿਬ, ਤੁਹਾਡੇ ਪਿੰਡ ਇੱਕ ਚੋਰੀ ਦੀ ਮੰਦਭਾਗੀ ਘਟਨਾ ਵਾਪਰੀ ਰਾਤੀ।
ਹਾਂਜੀ ਹਾਂਜੀ।
ਕੁਛ ਇਹਦੇ ਤੇ ਪੁਲਿਸ ਪ੍ਰਸ਼ਾਸਨ ਕਰ ਰਿਹਾ ਕਾਰਵਾਈ ਜਾਂ ਕੁਛ ਪਤਾ ਲੱਗਿਆ ਅਜੇ ਤੱਕ?
ਹਾਂਜੀ, ਪੁਲਿਸ ਪ੍ਰਸ਼ਾਸਨ ਸਾਰੀ ਕਾਰਵਾਈ ਕਰ ਰਿਹਾ, ਐਸ ਐਸ ਸਾਹਿਬ ਵੀ ਆ ਕੇ ਗਏ ਆ ਜੀ।
ਜੀ।
ਬਾਕੀ ਟੀਮਾਂ ਉਹਨਾਂ ਦੀਆਂ ਟੈਕਨੀਕਲ ਟੀਮਾਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ, ਉਹ ਆਪਦੀ ਤਫਤੀਸ਼ ਕਰ ਰਹੇ ਆਪਦੇ ਤਰੀਕੇ ਦੇ ਨਾਲ ਜੀ।
ਠੀਕ ਹੈ ਜੀ। ਠੀਕ ਹੈ ਜੀ।
ਕਿੰਨਾ ਕੁ ਮਤਲਬ ਨੁਕਸਾਨ ਦੱਸ ਤੁਹਾਡੇ ਹਿਸਾਬ ਨਾਲ ਪਤਾ ਲੱਗਿਆ ਤੁਹਾਨੂੰ?
ਇਹ ਘਰ ਵਾਲਿਆਂ ਦੇ ਦੱਸਣ ਮੁਤਾਬਕ ਆ ਜੀ, ਪੰਜ ਛੇ ਤੋਲੇ ਸੋਨਾ, ਕੋਈ ਡੇਢ ਕੁ ਲੱਖ ਰੁਪਈਆ ਕੈਸ਼ ਹੈ।
ਓਕੇ।
ਹਾਂਜੀ, ਅਸੀਂ ਤਾਂ ਜਦੋਂ ਸੁਬਾਹ ਆ ਕੇ ਵੇਖਿਆ, ਸਮਾਨ ਸਮੂਨ ਸਾਰਾ ਖਿਲਾਰਿਆ ਪਿਆ ਸੀ।
ਕੈਮਰੇ ਕੂਮਰੇ ਹੈ ਕਿਤੇ ਕੋਈ ਆਇਆ ਕੋਈ ਫੋਟੋ ਵਗੈਰਾ ਕਿਤੇ ਕਿ ਨਹੀਂ?
ਇਹ ਕੈਮਰੇ 'ਚ ਨਹੀਂ ਜੀ ਕੋਈ ਪਤਾ ਲੱਗਿਆ, ਕੈਮਰੇ ਨਾਲ ਗੁਆਂਢ ਦੇ ਲੱਗੇ ਆ, ਪਰ ਨਹੀਂ ਉਹਨਾਂ ਦੇ ਵਿੱਚ ਕੋਈ ਪਤਾ ਨਹੀਂ ਲੱਗਿਆ।
ਠੀਕ। ਹਾਂਜੀ ਸਰ, ਅੱਜ ਸੁੱਖਣ ਵਾਲੇ ਉਹ ਚੋਰੀ ਦੀ ਘਟਨਾ ਵਾਪਰੀ ਹੈ ਰਾਤੀ, ਕੁਛ ਲੱਗਿਆ ਕਿ ਸੁਰਾਗ?
ਅੱਜ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਰਾਜ ਸਿੰਘ ਸਾਨੂੰ ਨਗਿੰਦਰ ਸਿੰਘ ਵਾਸੀ ਸੁਖਨਾਲ ਦੇ ਘਰ ਚੋਰੀ ਹੋਈ ਹੈ ਰਾਤ।
ਜੀ।
ਅਸੀਂ ਮੌਕੇ ਤੇ ਪੁੱਜੇ ਹਾਂ। ਮੌਕੇ ਤੇ ਡੌਗ ਸਕੁਆਡ ਦੀ ਮਦਦ ਲਈ ਗਈ ਹੈ, ਫੋਰੈਂਸਿਕ ਟੀਮ ਦੀ ਮਦਦ ਲਈ ਗਈ ਹੈ ਤੇ ਜਲਦੀ ਹੀ ਅਸੀਂ ਚੋਰੀ ਚੋਰੀ ਨੂੰ ਟਰੇਸ ਕਰਕੇ ਅਹ, ਹੱਲ ਕਰਾਂਗੇ।
ਕਿੰਨਾ ਕੁ ਪਰਿਵਾਰ ਵੱਲੋਂ ਨੁਕਸਾਨ ਦੱਸਿਆ ਜਾ ਰਿਹਾ ਹੈ?
ਪਰਿਵਾਰ ਵੱਲੋਂ ਸਾਢੇ ਕੁ ਪੰਜ ਤੋਲੇ ਸੋਨਾ ਦੱਸਦੇ ਆ ਜੀ ਤੇ ਇੱਕ ਲੱਖ ਸੱਠ ਹਜ਼ਾਰ ਰੁਪਏ ਕੈਸ਼ ਦੱਸਦੇ ਆ ਜੀ।
ਠੀਕ ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਟੈਕਨੀਕਲ ਮਾਹਰਾਂ ਦੀ ਗੱਲ ਕੀਤੀ ਹੈ, ਕੋਈ ਫੋਨ ਵਗੈਰਾ ਦਾ ਵੀ ਕਰ ਰਹੇ ਹੋ?
ਹਾਂਜੀ ਸਰ, ਉਹ ਵੀ ਲ- ਮਦਦ ਲੈ ਰਹੇ ਹਾਂ ਜੀ।
ਲੋਕੇਸ਼ਨ ਵਗੈਰਾ ਫੋਨ ਦੀ ਜਾਂ ਕਿਸੇ ਤਰ੍ਹਾਂ ਦੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਲੈ ਰਹੇ ਹਾਂ।
ਠੀਕ ਹੈ।